ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਥ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਨਰਮ, ਬਾਜ਼ਾਰ ਵਰਗੀ rasmalai ਘਰ ਦੇ ਵਿੱਚ ਹੀ ਬਹੁਤ ਹੀ ਘੱਟ ਸਮਾਨ ਦੇ ਨਾਲ ਤੇ ਝਟਪਟ ਬਣਨ ਵਾਲੀ ਇਹ ਰੈਸਪੀ ਆ। ਤੇ ਜੇ ਤੁਸੀਂ ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਇਹ ਵਧੀਆ ਜਿਹੀ ਰੈਸਪੀ ਸਿੱਖਣ ਦੇ ਲਈ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ 1 ਲੀਟਰ ਦੁੱਧ ਪਾਇਆ ਆ। ਤੁਸੀਂ ਦੁੱਧ ਗਾਂ ਦਾ, ਮੱਝ ਦਾ ਲੈ ਸਕਦੇ ਆ, ਕਿਸੇ ਦਾ ਵੀ। ਤੇ ਇਹ ਜਿਹੜਾ ਦੁੱਧ ਆ, ਇਹ ਕੱਚਾ ਲੈਣਾ ਆ ਆਪਾਂ, ਉਬਲਿਆ ਹੋਇਆ ਨਹੀਂ ਲੈਣਾ ਹੈਗਾ। ਤੇ ਕੱਚਾ ਦੁੱਧ ਦੇ ਨਾਲ ਵਧੀਆ rasmalai ਬਣਦੀ ਆ, ਉਬਲੇ ਹੋਏ ਦੁੱਧ ਦੇ ਨਾਲ ਉਨੀ ਵਧੀਆ rasmalai ਨਹੀਂ ਬਣਦੀ। ਤੇ ਹੁਣ ਆਪਾਂ ਇਹਨੂੰ ਜਿਹੜਾ ਉਬਾਲ ਲਵਾਂਗੇ। ਤੇ ਇੱਥੇ ਮੈਂ ਅੱਧੀ ਕੌਲੀ ਜਿਹੜੀ ਆ, ਜਿਹੜੀ ਕਿ 4 ਕੁ ਚਮਚ ਪਾਣੀ ਦੀ ਲਈ ਆ ਤੇ 4 ਚਮਚ ਹੀ ਸਿਰਕਾ ਲਿਆ। ਸਿਰਕਾ ਜਿਹੜਾ ਆਪਣੇ ਨੋਰਮਲ ਆਉਂਦਾ, ਮੈਂ ਉਹੀ ਲਿਆ ਆ। ਕਈ ਵਾਰੀ ਕੀ ਹੁੰਦਾ ਆ, ਐਪਲ ਸਿਰਕਾ ਵੀ ਆਉਂਦਾ ਹੈ, ਐਪਲ ਵਿਨੇਗਰ, ਤੇ ਉਹਦੇ ਨਾਲ ਕੀ ਇਹਦੇ ਵਿੱਚ ਸਮੈਲ ਰਹਿ ਜਾਂਦੀ ਆ, ਇਹਦੀ ਖੁਸ਼ਬੂ ਰਹਿ ਜਾਂਦੀ ਐਪਲ ਵਿਨੇਗਰ ਦੀ, ਜਿਹਦੇ ਨਾਲ ਫਿਰ ਆਪਣਾ ਛੇਨਾ ਵਧੀਆ ਨਹੀਂ ਬਣਦਾ ਹੈਗਾ। ਸੋ ਇਸ ਲਈ ਤੁਸੀਂ ਜਿਹੜਾ ਆਪਣਾ ਨਿਊਡਲਾਂ ਵਗੈਰਾ ਦੇ ਲਈ ਵਰਤਦੇ ਆ ਚਿੱਟਾ ਸਿਰਕਾ, ਉਹ ਲੈਣਾ ਆ। ਤੇ ਦੋਨਾਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ ਵਿੱਚ ਆਪਾਂ ਦੁੱਧ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਆ। ਦੁੱਧ ਨੂੰ ਆਪਾਂ ਸਿਰਫ ਇੱਕ ਹੀ ਉਬਾਲਾ ਦਿਵਾਉਣਾ, ਜਦੋਂ ਉਬਾਲਾ ਆ ਗਿਆ ਨਾਲ ਹੀ ਬੰਦ ਕਰ ਦੇਣਾ ਗੈਸ ਨੂੰ। ਤੇ ਫਿਰ ਇਹਨੂੰ ਆਪਾਂ ਪਾਉਂਦੇ ਹੋਏ ਇਹਨੂੰ ਫਾੜ ਲੈਣਾ ਦੁੱਧ ਨੂੰ, ਜਿੱਦਾਂ ਆਪਾਂ ਨੋਰਮਲੀ ਫਾੜਦੇ ਹਾਂ ਇਸ ਤਰੀਕੇ ਨਾਲ। ਇਹ ਦੇਖੋ, ਕਦੇ ਵੀ ਸਿੱਧਾ ਜਿਹੜਾ ਆ ਸਿਰਕਾ ਨਹੀਂ ਵਰਤਿਆ ਜਾਂਦਾ, ਹਮੇਸ਼ਾ ਪਾਣੀ ਦੇ ਵਿੱਚ ਘੋਲ ਕੇ ਵਰਤਿਆ ਜਾਂਦਾ ਹੈ, ਤਾਂ ਜੋ ਜਿਹੜੀ ਚੀਜ਼ ਆ, ਮਤਲਬ ਕਿ ਜਿਹੜਾ ਆਪਾਂ ਚੀਜ਼ ਫਾੜ ਰਹੇ ਹਾਂ, ਉਹ ਵਧੀਆ ਨਰਮ ਬਣੇ। ਇਹ ਦੇਖੋ, ਇਸ ਤਰੀਕੇ ਨਾਲ ਹੋ ਗਿਆ ਆ। ਹੁਣ ਆਪਾਂ ਇਹਨੂੰ ਜਿਹੜਾ ਆ ਮਲਮਲ ਦੇ ਕੱਪੜੇ ਦੇ ਉੱਤੇ ਛਾਣ ਲੈਣਾ ਹੈ ਤੇ ਵਧੀਆ ਆਪਣੇ ਨੋਰਮਲ ਪਾਣੀ ਨਾਲ ਧੋ ਕੇ ਚੰਗੀ ਤਰੀਕੇ ਨਾਲ, ਤਾਂ ਜੋ ਸਿਰਕੇ ਦੀ ਖਟਾਸ ਨਿਕਲ ਜੇ, ਤੇ ਚੰਗੀ ਤਰੀਕੇ ਨਾਲ ਸਾਰਾ ਪਾਣੀ ਦਾ ਨਿਚੋੜ ਲੈਣਾ ਆ। ਇੱਕ ਚੀਜ਼ ਦਾ ਆਪਾਂ ਇੱਥੇ ਹੋਰ ਧਿਆਨ ਰੱਖਣਾ, ਜਦੋਂ ਆਪਾਂ ਦੁੱਧ ਨੂੰ ਉਬਾਲ ਰਹੇ ਸੀਗੇ ਉਦੋਂ ਆਪਾਂ ਵਿੱਚ ਵਿੱਚ ਮਿਕਸ ਕਰਦੇ ਜਾਣਾ ਹੈ। ਜੇ ਦੁੱਧ ਦੇ ਉੱਤੇ ਮਲਾਈ ਆ ਜਾਊਗੀ ਤਾਂ ਆਪਣਾ ਛੇਨਾ ਜਿਹੜਾ ਆ ਵਧੀਆ ਨਹੀਂ ਬਣੂਗਾ। ਤੇ ਹੁਣ ਇਹ 'ਤੇ ਮੈਂ ਛੇਨੇ ਨੂੰ ਰੱਖਤਾ ਸਾਈਡ 'ਤੇ, ਤੇ ਮੈਂ ਇੱਥੇ 1 ਲੀਟਰ ਦੁੱਧ ਲਿਆ ਆ ਤੇ ਦੁੱਧ ਕੱਚਾ ਲਿਆ ਆ, ਤੇ ਇਹਦੇ ਵਿੱਚ ਮੈਂ ਪਾਈ ਆ 5 ਚਮਚ ਖੰਡ ਤੇ ਨਾਲ ਹੀ ਪਾਇਆ ਥੋੜ੍ਹਾ ਜਿਹਾ ਫੂਡ ਕਲਰ, ਬਿਲਕੁਲ ਆਪਸ਼ਨਲ ਆ, ਵਧੀਆ ਰੰਗ ਦੇ ਲਈ ਮੈਂ ਪਾਇਆ ਆ, ਤੁਸੀਂ ਕੇਸਰ ਵੀ ਪਾ ਸਕਦੇ ਆ। ਤੇ ਫਿਰ ਮੈਂ ਇਹਦੇ ਵਿੱਚ ਪਾਇਆ ਇਲਾਇਚੀ ਪਾਊਡਰ ਤੇ ਇਹਨੂੰ ਮਿਲਾ ਕੇ ਚੰਗੀ ਤਰੀਕੇ ਨਾਲ ਕਾੜ ਲਿਆ ਹੈ ਗਾੜਾ ਹੋਣ ਤਾਈਂ। ਤੇ ਇੱਥੇ ਮੈਂ ਘੱਟ ਗੈਸ 'ਤੇ ਇਹਨੂੰ ਛੱਡਤਾ ਹੈ ਤੇ ਕੋਲੇ ਦੇਖੋ ਛੇਨਾ ਕਿੰਨਾ ਨਰਮ ਹੋ ਚੁੱਕਿਆ, ਇੱਕਦਮ ਪਰਫੈਕਟ ਛੇਨਾ ਬਣਿਆ ਆਪਣਾ। ਇਹ 10 ਕੁ ਮਿੰਟ ਹੀ ਇਹਨੂੰ ਮੈਂ ਰੱਖਿਆ ਆ ਇੱਦਾਂ ਬਸ। ਤੇ ਹੁਣ ਇਹ ਦੇਖੋ, ਹੁਣ ਆਪਾਂ ਇਹਨੂੰ ਹੱਥ ਦੀ ਹਥੇਲੀ ਦੇ ਨਾਲ ਮਲਾਂਗੇ ਇਸ ਤਰੀਕੇ ਨਾਲ। ਇਹੀ ਇਹਦਾ ਜਿਹੜਾ ਮੇਨ ਪਾਰਟ ਹੁੰਦਾ, ਇਹਨੂੰ ਜਿੰਨਾ ਵਧੀਆ ਆਪਾਂ ਮਲਾਂਗੇ ਉਨਾ ਹੀ ਵਧੀਆ ਆਪਣਾ ਛੇਨਾ ਬਣੂਗਾ। ਇਹ ਦੇਖੋ, ਇੱਥੇ ਵਧੀਆ ਗਾੜਾ ਹੋ ਗਿਆ, ਇਹਨੂੰ ਮੈਂ ਸਾਈਡ 'ਤੇ ਰੱਖ ਦੇ ਰਹੀ ਹਾਂ ਬੰਦ ਕਰਕੇ, ਛਾਣ ਕੇ, ਤੇ ਇਹਨੂੰ ਮੈਂ ਫਰਿੱਜ 'ਚ ਰੱਖ ਦੇ ਰਹੀ ਹਾਂ ਤਾਂ ਜੋ ਠੰਡਾ ਹੋ ਜਾਏ। ਇੱਥੇ ਮੈਂ ਛੇਨੇ ਨੂੰ ਵਧੀਆ ਤਰੀਕੇ ਦੇ ਨਾਲ ਮਲਿਆ ਹੈ ਤਾਂ ਜੋ ਇਹਦਾ ਦਾਣੇਦਾਰ ਟੈਕਸਚਰ ਖਤਮ ਹੋ ਜਾਏ। ਤੇ ਫਿਰ ਇਹਦੇ ਵਿੱਚ ਮੈਂ ਪਾਇਆ 1 ਚਮਚ ਕੋਰਨਫਲਾਵਰ। ਕੋਰਨਫਲਾਵਰ ਵੀ ਪਾ ਸਕਦੇ ਹਾਂ ਜਾਂ ਫਿਰ ਆਰਾਰੋਟ ਪਾਊਡਰ ਵੀ ਪਾ ਸਕਦੇ ਹਾਂ। ਮਿਲਾ ਕੇ ਫਿਰ ਇਹਨੂੰ ਮੈਂ ਕੱਟ ਕੇ ਇਹਦੀ ਛੋਟੀ ਛੋਟੀਆਂ ਗੋਲੀਆਂ ਬਣਾ ਲਈਆਂ ਹੈ। ਗੋਲੀਆਂ ਦੇ ਵਿੱਚ ਕੋਈ ਵੀ ਤਰੇੜ ਨਹੀਂ ਹੋਣੀ ਚਾਹੀਦੀ ਤੇ ਇਹਨੂੰ ਇੱਦਾਂ ਹਲਕਾ ਹਲਕਾ ਦਬਾ ਲਿਆ ਆ। ਤੁਸੀਂ ਵੱਡੀਆਂ ਛੋਟੀਆਂ ਆਪਦੇ ਅਕੋਰਡਿੰਗ ਬਣਾ ਸਕਦੇ ਆ। ਤੇ ਇੱਥੇ ਮੈਂ 250 ਗ੍ਰਾਮ ਖੰਡ ਲਈ ਹੈ ਤੇ ਉਹਦੇ ਵਿੱਚ ਮੈਂ 5.5 ਕੌਲੀ ਪਾਣੀ ਪਾਇਆ ਆ। ਜਿਹੜੀ ਕੌਲੀ ਦੇ ਨਾਲ ਖੰਡ ਲਈ ਆ, ਉਸੇ ਕੌਲੀ ਨਾਲ ਪਾਣੀ ਪਾਉਣਾ ਹੈ ਆਪਾਂ। ਤੇ ਦੇਖੋ, ਇਹਨੂੰ ਮੈਂ ਜਿਹੜਾ ਹੁਣ ਉਬਾਲਾ ਆਉਣ 'ਤੇ ਛੱਡਤਾ ਹੈ। ਬਿਲਕੁਲ ਵਧੀਆ ਤਰੀਕੇ ਨਾਲ ਇਹ ਉਬਲਣਾ ਚਾਹੀਦਾ, ਫਿਰ ਹੀ ਆਪਾਂ rasmalai ਪਾਉਣੀ ਹੈ ਆਪਣੀ।
Rasmalai ਆਪਾਂ ਇੱਕ ਇੱਕ ਕਰਕੇ ਪਾ ਦੇਣੀ ਹੈ ਤੇ ਫਿਰ ਆਪਾਂ ਇਹਨੂੰ ਢੱਕ ਦੇਣਾ ਆ। ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇੰਨਾ ਕੋਈ ਢੱਕਣਾ ਹੈ ਤੇ ਗੈਸ ਪੂਰਾ ਤੇਜ਼ ਰਹਿਣਾ ਚਾਹੀਦਾ, ਬਿਲਕੁਲ ਵੀ ਘੱਟ ਨਹੀਂ ਹੋਣਾ ਚਾਹੀਦਾ। ਤੇ ਇਹਨੂੰ ਆਪਾਂ 5 ਮਿੰਟ ਦੇ ਲਈ ਪਕਾਉਣਾ ਹੈ ਤੇ ਇਸ ਤਰੀਕੇ ਨਾਲ ਉਬਾਲਾ ਆਉਣਾ ਚਾਹੀਦਾ ਹੈ, ਜ਼ਰੂਰੀ ਹੈ ਇੱਦਾਂ ਉਬਾਲਾ ਆਉਣਾ। 5 ਮਿੰਟ ਉਬਾਲਣ ਤੋਂ ਬਾਅਦ ਵਿੱਚ ਆਪਾਂ ਕੜਾਹੀ ਨੂੰ ਹਿਲਾ ਲੈਣਾ ਆ, ਚਮਚ ਨਹੀਂ ਲਗਾਉਣਾ ਹੈਗਾ, ਸਿਰਫ ਕੜਾਹੀ ਨੂੰ ਹਿਲਾ ਲੈਣਾ ਆ। ਫਿਰ ਇਹਨੂੰ ਆਪਾਂ 10 ਮਿੰਟ ਦੇ ਲਈ ਹੋਰ ਪਕਾਵਾਂਗੇ, ਵਿੱਚ ਵਿੱਚ ਆਪਾਂ 5 ਮਿੰਟ ਬਾਅਦ 'ਚ ਦੇਖੀ ਵੀ ਜਾਣਾ ਆ। ਇਹ ਦੇਖੋ, ਵਿੱਚ ਵਿੱਚ ਇਹਨੂੰ ਆਪਾਂ ਦੇਖੀ ਜਾਣਾ ਤੇ ਇਹਨੂੰ ਹਿਲਾਈ ਜਾਣਾ ਹੈ ਤੇ ਇਹਨੂੰ ਟੋਟਲ ਆਪਾਂ ਪੂਰੇ 20 ਮਿੰਟ ਦੇ ਲਈ ਪਕਾਉਣਾ ਆ। ਪੂਰਾ ਟਾਈਮ ਆਪਾਂ ਦੇਖ ਕੇ ਰੱਖਣਾ ਹੈ, 20 ਮਿੰਟ ਹੀ ਪਕਾਉਣਾ ਹੈ, ਵੱਧ ਨਹੀਂ ਪਕਾਉਣਾ, ਨਾ ਹੀ ਘੱਟ ਪਕਾਉਣਾ ਆ। ਫਿਰ ਇਹਨੂੰ ਆਪਾਂ ਨੋਰਮਲ ਜਿਹੇ ਪਾਣੀ 'ਚ, ਯਾਨੀ ਕਿ ਠੰਡਾ ਜਿਹਾ ਹੋਣਾ ਚਾਹੀਦਾ ਹੈ, ਪਾਣੀ ਦੇ ਵਿੱਚ ਇਹਨੂੰ ਆਪਾਂ ਪਾ ਦੇਣਾ ਆ। ਤੇ ਜੇ ਨੀਚੇ ਡੁੱਬ ਰਹੀ ਹੈ ਤਾਂ ਮਤਲਬ ਇਹ ਵਧੀਆ ਤਰੀਕੇ ਨਾਲ ਪੱਕੀ ਹੋਈ ਆ। ਤੇ ਜਿਹੜੀ ਬਚੀ ਹੋਈ ਚਾਸ਼ਨੀ ਆ, ਉਹਦਾ ਕੋਈ ਵੀ ਯੂਸ ਨਹੀਂ ਹੈਗਾ, ਉਹਨੂੰ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਦੁਬਾਰਾ ਨਹੀਂ ਵਰਤ ਸਕਦੇ। ਹੁਣ ਇਹਨੂੰ ਆਪਾਂ ਜਿਹੜਾ ਆ 5 ਕੁ ਮਿੰਟ ਦੇ ਵਿੱਚ ਛੱਡ ਦੇਣਾ ਤੇ ਫਿਰ ਇਹਨੂੰ ਆਪਾਂ ਨਿਚੋੜ ਕੇ ਆਪਣੇ rasmalai ਵਾਲੇ ਰਸ ਦੇ ਵਿੱਚ ਪਾ ਦੇਣਾ ਹੈ ਤੇ ਇਹਨੂੰ ਆਪਾਂ ਰੱਖ ਦੇਣਾ ਫਰਿੱਜ ਦੇ ਵਿੱਚ। ਜਦੋਂ ਠੰਡਾ ਹੋ ਗਿਆ, ਉਦੋਂ ਆਪਾਂ ਇਹਨੂੰ ਕਰਨਾ ਹੈ ਸਰਵ। ਦੇਖੋ, ਬਹੁਤ ਹੀ ਵਧੀਆ rasmalai ਬਣੀ ਹੈ ਤੇ ਇਹਨੂੰ ਮੈਂ ਕੱਟ ਕੇ ਵੀ ਦਿਖਾ ਦਿੰਦੀ ਹਾਂ ਤੁਹਾਨੂੰ। ਬਹੁਤ ਹੀ ਵਧੀਆ ਜਾਲੀਦਾਰ ਬਣੀ ਹੈ, ਇੱਕਦਮ ਪਰਫੈਕਟ ਬਣੂਗੀ ਤੁਹਾਡੀ ਇਹ ਰੈਸਪੀ ਦੇ ਨਾਲ rasmalai, ਪਹਿਲੀ ਵਾਰ ਦੇ ਵਿੱਚ ਹੀ ਇੱਕਦਮ ਪਰਫੈਕਟ ਬਣੂਗੀ। ਇਹ ਦੇਖੋ, ਤੇ ਇਹਨੂੰ ਹੁਣ ਬਸ ਆਪਾਂ ਸਰਵ ਕਰ ਲੈਣਾ ਤੇ ਆਪਣੀ ਬਹੁਤ ਹੀ ਟੇਸਟੀ halwaistyle rasmalai ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।